ਜੀ।
ਸਾਡਾ ਹੁਣ ਅਗਲਾ ਸੈਗਮੈਂਟ ਆ U S A. U S A ਦੇ ਸੈਗਮੈਂਟ ਤੇ ਨਿਰੰਜਨ ਸਿੰਘ ਜੀ ਲਹਿਲ ਸਾਹਿਬ ਕੀ ਜਾਣਕਾਰੀ ਲੈ ਕੇ ਆਏ ਨੇ, U S A the government ਨੇ ਕੀ ਅਪਡੇਟ ਕੀਤਾ, ਇਹਦੇ ਬਾਰੇ ਚਰਚਾ ਕਰਾਂਗੇ। ਲਹਿਲ ਸਾਹਿਬ।
ਗਿੱਲ ਸਾਹਿਬ, ਅੱਜ ਅ, ਜਿਹੜੀ ਕੱਲ ਉਹਨਾਂ ਦੀ ਅ, ਜਿਹੜੀ ਇਨਫੋਰਮੇਸ਼ਨ ਹੁਣ ਆਈ ਹੈ ਅਮਰੀਕਾ ਦੀ, ਖਾਸ ਤੌਰ ਤੇ ਕਿ ਅਮਰੀਕਾ 'ਚ ਜਿਹੜਾ ਪਹਿਲਾਂ ਵੀ ਆਲਰੇਡੀ ਜਿਹੜੀ ਹੈ ਉਹ ਸਟੂਡੈਂਟ ਵੀਜ਼ੇ ਦੀ ਖੁੱਲ੍ਹ ਸੀ, ਕੋਈ ਪ੍ਰੋਬਲਮ ਨਹੀਂ ਸੀ ਉਸ ਵੇਲੇ ਵੀ।
ਜੀ।
ਆਪ- ਭਾਵੇਂ ਵੱਖਰੀ ਗੱਲ ਹੈ ਕਿ ਅੱਜ ਵੱਖ-ਵੱਖ ਜਿਹੜੇ ਹੈ ਇਮੀਗ੍ਰੇਸ਼ਨ ਕੰਪਨੀਆਂ ਨੇ, ਉਹ ਗਲਤ ਪ੍ਰਚਾਰ ਕਰ ਰਹੀਆਂ ਨੇ ਵੀ ਬਿਨਾਂ ਆਇਲਸ ਯੂ ਐਸ ਏ ਜਾਓ, ਬਿਨਾਂ ਆਇਲਸ ਆਹ ਕੰਮ ਕਰੋ। ਇੱਕ ਗੱਲ ਪਹਿਲੀ ਤੇ ਮੇਰੀ ਉਹਨਾਂ ਸਟੂਡੈਂਟਸ ਨੂੰ, ਉਹਨਾਂ ਮਾਪਿਆਂ ਨੂੰ ਬੇਨਤੀ ਆ ਵੀ ਬਿਨਾਂ ਆਇਲਸ ਦੇ ਉੱਤੇ ਜਿਹੜੀ, ਕਿਉਂਕਿ ਇਹ ਆਇਲਸ ਕੋਈ ਬਹੁਤੀ ਵੱਡੀ ਡਿਗਰੀ ਨਹੀਂ ਹੈ, ਕੋਈ ਪੀਐਚਡੀ ਡਿਗਰੀ ਨਹੀਂ ਜਾਂ ਲਿਟ ਡਿਗਰੀ ਨਹੀਂ, ਇਹ ਤਾਂ ਸਿਰਫ ਇੱਕ ਅੰਗਰੇਜ਼ੀ ਦਾ ਜਿਹੜਾ ਮਤਲਬ ਉਹ ਤੁਹਾਡਾ ਕੋਰਸ ਹੈ, ਲੈਂਗੁਏਜ ਕੋਰਸ ਹੈ ਉਹਦੇ ਵਿੱਚ ਤੁਹਾਡਾ ਸਿੱਖਣਾ, ਬੋਲਣਾ ਸਿੱਖਣਾ, ਸੁਣਨਾ, ਇਹ ਸਾਡੇ ਚਾਰ ਮੋਡਿਊਲ ਨੇ, ਜਿਹੜੇ ਮੋਡਿਊਲ ਆਮ ਤੌਰ ਤੇ ਅੰਗਰੇਜ਼ੀ ਹਰ ਬੰਦਾ ਬੋਲ ਲੈਂਦਾ, ਪਰ ਉਹਨੂੰ ਲਿਖਣਾ, ਉਹਨੂੰ ਸੁਣਨਾ, ਉਹਨੂੰ ਸਮਝਾਉਣਾ, ਇਹ ਤਿੰਨ ਚੀਜ਼ਾਂ ਜਿਹੜੀਆਂ ਉਹ ਨਹੀਂ ਆਉਂਦੀਆਂ।
ਜੀ।
ਸਿਰਫ ਅੰਗਰੇਜ਼ੀ ਜਿਹੜੀ ਆ ਬੋਲਣੀ ਜ਼ਰੂਰ ਆਉਂਦੀ, ਸਪੀਚ ਕਰਨੀ ਆਉਂਦੀ ਹੈ। ਪਰ ਸਭ ਤੋਂ ਪਹਿਲਾਂ ਇਹ ਤਾਂ ਆਇਲਸ ਦੇ ਵਿੱਚ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਹੈ, ਸਾਢੇ ਪੰਜ ਬੈਂਡ ਜਾਂ ਛੇ ਬੈਂਡ ਜਾਂ ਸੱਤ ਜਿਹੜੇ ਉਹ ਬਣੇ ਹੈਗੇ ਨੇ ਅਬਵ ਬੈਂਡ ਹੈ, ਉਹ ਲੈਣ ਤੋਂ ਬਾਅਦ ਤੁਸੀਂ ਅਮਰੀਕਾ ਲਈ ਅਪਲਾਈ ਕਰ ਸਕਦੇ ਹੋ।
ਜੀ।
ਪਰ ਉਹਦੇ ਅਪਲਾਈ ਕਰਨ ਤੋਂ ਬਾਅਦ ਜਦੋਂ ਤੁਹਾਡੀ I T I twenty ਆ ਜਾਂਦੀ ਹੈ, ਤੁਹਾਡੇ ਡਾਕੂਮੈਂਟਸ ਜਿਹੜੇ ਪੂਰੇ ਹੋ ਜਾਂਦੇ ਨੇ, ਤੇ ਉਹਦੇ ਤੋਂ ਬਾਅਦ ਤੁਹਾਡੀ ਇੰਟਰਵਿਊ ਹੈ। ਪਿਛਲੇ ਸਮਿਆਂ 'ਚ ਕੀ ਸੀ ਵੀ ਜਿਹੜੀ ਇੰਟਰਵਿਊ ਹੈ, ਸਟੂਡੈਂਟ ਬੇਸਿਸ ਤੇ ਤੇ ਇੰਟਰਵਿਊ ਜਲਦੀ ਉਹ ਮਿਲ ਜਾਂਦੀ ਸੀ, ਪਰ ਦੂਸਰੇ ਪਾਸੇ ਜਿਹੜੇ ਵਿਜ਼ਟਰ ਵੀਜ਼ੇ ਵਾਲੇ ਸੀ, ਟੂਰਿਸਟ ਵੀਜ਼ੇ ਵਾਲੇ ਸੀ, ਉਹਨਾਂ ਵਾਸਤੇ ਅਮਰੀਕਾ ਦਾ ਜਦੋਂ ਅਸੀਂ ਅਪਲਾਈ ਕਰਦੇ ਸੀ ਤੇ ਸਾਲ ਸਾਲ, ਡੇਢ ਡੇਢ ਸਾਲ ਸਾਡੀ ਜਿਹੜੀ ਹੈ ਉਹ ਸਾਨੂੰ ਇੰਟਰਵਿਊ ਲਈ ਨਹੀਂ ਸੀ ਬੁਲਾਇਆ ਜਾਂਦਾ।
ਜੀ।
ਪਰ ਹੁਣ ਗਵਰਨਮੈਂਟ ਨੇ ਇੱਕ ਫੈਸਲਾ ਕੀਤਾ ਹੈ ਵੀ ਅਸੀਂ ਬਹੁਤ ਜਲਦੀ ਸਾਰੇ ਹੀ ਵਰਲਡ ਪੱਧਰ ਦੇ ਉੱਤੇ ਜਿਹੜੇ ਵੀ ਖਾਸ ਕਰਕੇ ਭਾਰਤੀ ਜਿਹੜੇ ਨੇ ਜਾਂ ਪੰਜਾਬੀ ਨੇ, ਉਹਨਾਂ ਨੂੰ ਹੁਣ ਜਦੋਂ ਤੁਸੀਂ ਅਪਲਾਈ ਕਰੋਗੇ, ਬਹੁਤ ਜਲਦੀ ਤੁਹਾਨੂੰ ਜਿਹੜੀ ਇੰਟਰਵਿਊ ਵਾਸਤੇ ਜਿਹੜੀ ਹੈ ਉਹ ਤੁਹਾਨੂੰ ਬੁਲਾ ਲਿਆ ਜਾਏਗਾ। ਉਸ ਇੰਟਰਵਿਊ ਦੇ ਵਿੱਚ ਚਾਹੇ ਬੱਚਾ ਜਾ ਰਿਹਾ, ਸਟੂਡੈਂਟ ਜਾ ਰਿਹਾ, ਤੇ ਉਹਨੂੰ ਵੀ ਪੂਰੀ ਇੰਟਰਵਿਊ ਦੀ ਤਿਆਰੀ ਕਰਨੀ ਹੈ ਪੈਣੀ ਹੈ। Australia, Canada, you U S A ਤੇ ਹੈ, you sorry UK ਤੇ ਇੰਟਰਵਿਊ ਹੈਗੀ ਆ, ਪਰ ਉੱਥੇ ਇੰਨੀ ਸਖਤ ਨਹੀਂ।
ਹੂੰ
ਪਰ ਯੂ ਐਸ ਏ ਦੀ ਜਿਹੜੀ ਇੰਟਰਵਿਊ ਹੈ ਉਹ ਬਹੁਤ ਸਖਤ ਹੈ। ਉਹਦੇ ਲਈ ਤੁਹਾਨੂੰ ਤਿਆਰ ਹੋ ਕੇ ਹੀ ਜਾਣਾ ਪਏਗਾ। ਇਹ ਨਹੀਂ ਵੀ ਤੁਸੀਂ ਆਇਲਸ ਕਰ ਲਈ ਹੈ, ਤੁਸੀਂ ਪਲੱਸ ਟੂ ਤੋਂ ਚੰਗੇ ਮਾਰਕਸ ਲੈ ਲਏ ਨੇ, ਜਾਂ ਤੁਸੀਂ ਗ੍ਰੈਜੂਏਟ ਹੋ, ਪੋਸਟ ਗ੍ਰੈਜੂਏਟ ਹੋ, ਤੁਸੀਂ ਵੈਲ ਐਜੂਕੇਟਡ ਹੋ ਤੇ ਤੁਹਾਡੀ ਫਾਈਲ ਸਬਮਿਟ ਕਾਲਜ ਤੇ ਤੁਹਾਨੂੰ ਆਈ ਜਿਹੜੀ ਆ ਆਈ ਟਵੰਟੀ ਭੇਜੀ ਹੈ, ਉਹਦੇ ਅਗੇਂਸਟ ਤੁਸੀਂ ਅਪਲਾਈ ਕਰਤਾ ਤੇ ਤੁਹਾਡਾ ਵੀਜ਼ਾ ਲੱਗ ਗਿਆ। ਨਹੀਂ, ਉਹਦੇ ਲਈ ਤੁਹਾਨੂੰ ਤਿਆਰੀ ਕਰਨੀ ਪਏਗੀ ਇੰਟਰਵਿਊ ਦੀ। ਸੋ ਇਸੇ ਹੀ ਤਰ੍ਹਾਂ ਜਿੰਨੇ ਵੀ ਮਾਪੇ ਜਾਂ ਜਿਹੜੇ ਹੋਰ ਭੈਣ ਭਰਾ ਯੂ ਐਸ ਏ ਦੀ ਧਰਤੀ ਤੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਰਿਸ਼ਤੇਦਾਰ ਨੂੰ ਮਿਲਣਾ ਜਾਣਾ ਚਾਹਣ, ਉਹ ਜਦੋਂ ਅਪਲਾਈ ਕਰਨਗੇ ਤੇ ਹੁਣ ਬਹੁਤ ਜਲਦੀ ਜਿਹੜੀ ਆ ਤੁਹਾਨੂੰ ਜਿਹੜੀ ਹੈਗੇ ਇੰਟਰਵਿਊ ਲਈ ਬੁਲਾ ਲਿਆ ਜਾਏਗਾ। ਇਹ ਫੈਸਲਾ ਯੂਕੇ ਆਪਣੇ U S A ਦੀ ਅਹ, ਅਮਰੀਕਾ ਨੇ ਫੈਸਲਾ ਲੈ ਲਿਆ।
U S A.
ਔਰ ਇਹਦੇ ਚ ਵੀਜ਼ੇ ਵੀ ਜਿਹੜੇ ਆ, ਸਾਢੇ ਤਿੰਨ ਲੱਖ ਵੀਜ਼ਾ ਜਿਹੜਾ ਉਹਨਾਂ ਨੇ ਟੂਰਿਸਟ ਨੂੰ ਵਰਲਡ ਪੱਧਰ ਤੇ ਦੇਣ ਦਾ ਜਿਹੜਾ ਉਹ ਰਾਹ ਖੋਲ ਦਿੱਤਾ। ਹੁਣ ਤੁਹਾਨੂੰ ਇਹ ਲੰਮੀ ਇੰਤਜ਼ਾਰ ਨਹੀਂ ਕਰਨੀ ਪਏਗੀ।
ਜੀ, ਇਹ ਬਹੁਤ ਵੱਡੀ ਖੁਸ਼ਖਬਰੀ ਹੈ ਵੀ ਸਾਢੇ ਤਿੰਨ ਲੱਖ ਵੀਜ਼ਾ ਜਿਹੜਾ ਹੈ U S A the government ਦੇਣ ਜਾ ਰਹੀ ਹੈ।
ਜੀ,
ਤੁਸੀਂ ਅਗਰ ਘੁੰਮਣ ਫਿਰਨ ਜਾਣਾ, ਆਪਣੇ ਬੱਚਿਆਂ ਨੂੰ, ਆਪਣੇ ਮਾਪਿਆਂ ਨੂੰ ਜਾਂ ਆਪਣੇ ਭੈਣ ਭਰਾ ਨੂੰ ਮਿਲਣਾ, ਤੇ ਤੁਸੀਂ U S A the visa, ਉਹ ਜਿਹੜੀ ਉਹਨਾਂ ਦੀਆਂ ਕੰਡੀਸ਼ਨਾਂ ਨੇ ਉਹ ਫੁੱਲਫਿਲ ਕਰਕੇ ਤੁਸੀਂ ਅਪਲਾਈ ਕਰ ਸਕਦੇ ਹੋ ਔਰ ਤੁਹਾਡਾ ਵੀਜ਼ੇ ਦੇ ਜਿਹੜੇ ਚਾਂਸ ਨੇ ਉਹ ਜ਼ਿਆਦਾ ਹੋ ਜਾਣਗੇ।
ਫੁੱਲਫਿਲ ਕਰਨੀਆਂ ਪੈਣਗੀਆਂ
ਸੋ ਮੈਂ ਇਹ ਅਮਰੀਕਾ ਦਾ ਅਪਡੇਟ ਜਿਹੜਾ ਲਹਿਲ ਸਾਹਿਬ ਲੈ ਕੇ ਸੀ। ਲਹਿਲ ਸਾਹਿਬ, ਅਹ ਖਤਮ ਕਰੀਏ ਆਪਾਂ, ਕੋਈ ਹੋਰ ਇੱਕ ਅੱਧਾ ਪੁਆਇੰਟ ਹੈਗਾ ਯੂ ਐਸ ਏ ਬਾਰੇ ਆਪਾਂ ਕਰਦੇ ਹਾਂ।
ਜੀ। ਬਸ ਇਹ ਇਹ ਅਸੀਂ ਤੇ ਇੱਕ ਮਤਲਬ ਇਹੀ ਅਪੀਲ ਹੈ ਵੀ ਜਿਹੜੀਆਂ ਤੁਹਾਨੂੰ ਸਾਡੀਆਂ ਇਮੀਗ੍ਰੇਸ਼ਨ ਕੰਪਨੀਆਂ ਜਿਹੜੀਆਂ ਟਰੈਵਲ ਏਜੰਸੀ ਦਾ ਕੰਮ ਕਰਦੀਆਂ ਨੇ, ਇਹਨਾਂ ਦੇ ਝਮੇਲੇ 'ਚ ਨਾ ਫਸੋ। ਪਹਿਲੀ ਗੱਲ ਤੇ ਆ, ਜਿਹੜੀਆਂ ਆਮ ਤੌਰ ਤੇ ਵਿਦਆਊਟ ਆਇਲਸ ਦੀ ਗੱਲ ਕਰਦੀਆਂ ਨੇ, ਹੁਣ ਉਹਨਾਂ ਸਾਰੀਆਂ ਗਵਰਨਮੈਂਟਾਂ ਨੇ ਇੱਕ ਡਿਸਾਈਡ ਕਰ ਲਿਆ ਵੀ ਜਦੋਂ ਤੁਸੀਂ ਵਰਕ ਪਰਮਿਟ ਵੀ ਲੈਣਾ ਨਾ, ਤੁਹਾਨੂੰ ਉਸ ਵੇਲੇ ਵੀ ਆਇਲਸ ਕਰਨੀ ਪੈਣੀ ਆ।
ਜੀ।
ਜਦੋਂ ਤੁਸੀਂ ਪੀਆਰ ਅਪਲਾਈ ਕਰ ਰਹੇ ਹੋ ਤਾਂ ਵੀ ਆਇਲਸ ਕਰਨੀ ਪੈਣੀ ਆ। ਜਾਂ ਤੁਹਾਨੂੰ ਉੱਥੋਂ ਦੀ ਜਿਹੜੀ ਲੈਂਗੁਏਜ ਹੈ, ਜਿਵੇਂ ਕੈ- canada, ਉੱਥੇ ਫ੍ਰੈਂਚ ਹੈ, ਅਮਰੀਕਾ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੈਂਗੁਏਜ ਬੋਲੀ ਜਾਂਦੀ ਹੈ, ਪਰ ਜ਼ਿਆਦਾਤਰ ਜਿਹੜੀ ਲੈਂਗੁਏਜ ਉੱਥੇ ਇੰਗਲਿਸ਼ ਚੱਲਦੀ ਹੈ। ਤੁਹਾਨੂੰ ਇਹ 'ਚ ਮਾਹਰ ਹੋਣਾ ਪਏਗਾ। ਸੋ ਇਹ ਨਹੀਂ ਹੈ ਕਿ ਤੁਸੀਂ ਮਤਲਬ ਸਿਰਫ ਇਹ ਸੋਚ ਕੇ ਚਲੇ ਜਾਓ ਕਿ ਅਸੀਂ ਤਾਂ ਆਇਲਸ ਕਰ ਲਈ ਆ, ਕੁਝ ਹੋ ਗਿਆ, ਪਰ ਨਾਲ ਨਾਲ ਤੁਹਾਨੂੰ ਹਰ ਗੱਲ ਦੀ ਜਿਹੜੀ ਹੈ ਉਹ ਇਨਫੋਰਮੇਸ਼ਨ ਤੁਹਾਨੂੰ ਉਹਨਾਂ ਦੀਆਂ ਵੈਬਸਾਈਟਸ ਤੋਂ ਮਿਲ ਜਾਣਗੀਆਂ।
ਹੂੰ
ਟਾਈਮ ਬਾਈ ਟਾਈਮ ਜੋ ਵੀ ਕੋਈ ਸੁਧਾਰ ਹੁੰਦਾ ਜਾਂ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ, ਕੁਝ ਵੀ ਆਉਂਦਾ, ਉਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਹਾਨੂੰ ਜਾਣਕਾਰੀ ਜਿਹੜੀ ਉਹ ਲੈ ਲੈਣੀ ਚਾਹੀਦੀ ਹੈ, ਬਜਾਏ ਕਿ ਕਿਸੇ ਕੰਸਲਟੈਂਟ ਤੋਂ ਤੁਸੀਂ ਜਾਣਕਾਰੀ ਲਓ।
ਜੀ
ਸੋ ਸਾਡੀ ਕੰਸਲਟੈਂਟ ਕੰਪਨੀਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਲੁੱਟ ਦੇ ਆਧਾਰ ਤੇ ਕੰਮ ਨਾ ਕਰੋ, ਤੁਸੀਂ ਮਨੁੱਖਤਾ ਦੀ ਭਲਾਈ ਲਈ ਕੰਮ ਕਰੋ। ਅਗਰ ਤੁਹਾਨੂੰ ਰੱਬ ਨੇ ਇੱਕ ਵਧੀਆ ਕਾਰੋਬਾਰ ਦਿੱਤਾ ਹੈ, ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਆਰਥਿਕਤਾ ਨੂੰ ਵੇਖਦਿਆਂ ਹੋਇਆ, ਪੰਜਾਬ ਦੇ ਬੇਰੁਜ਼ਗਾਰ ਲੋਕਾਂ ਨੂੰ ਦੇਖਦਿਆਂ ਹੋਇਆ, ਉਹਨਾਂ ਨਾਲ ਕਿਸੇ ਕਿਸਮ ਦਾ ਹੈਗਾ ਠੱਗੀ ਠੋਰੀ ਵਾਲਾ ਕੰਮ ਨਾ ਕਰੋ। ਸਹੀ ਹਦਾਇਤਾਂ ਜਿਹੜੀਆਂ ਉਹਨਾਂ ਤੱਕ ਪਹੁੰਚਾਉਣ ਦਾ ਯਤਨ ਕਰੋ।
ਜੀ ਜੀ thank you, ਸ਼ੁਕਰੀਆ ਜੀ। ਇਹ ਸੀ ਸਾਡਾ ਅਮਰੀਕਾ ਦਾ ਅਪਡੇਟ। ਅਮਰੀਕਾ ਵੱਲੋਂ ਖੁਸ਼ਖਬਰੀ, ਢਾਈ ਲੱਖ ਵੀਜ਼ੇ ਜਿਹੜੇ ਨੇ ਜਾਰੀ ਕਰਨ ਦੇ ਐਲਾਨ ਕੀਤਾ ਅਮਰੀਕਾ ਸਰਕਾਰ ਨੇ। ਤੁਸੀਂ ਘੁੰਮਣ ਫਿਰਨ ਲਈ ਆਪਣੇ ਬੱਚਿਆਂ ਕੋਲ ਜਾ ਸਕਦੇ ਹੋ, ਸਟੱਡੀ ਦਾ ਪਰਮਿਟ ਪਹਿਲੇ ਦਿੰਦੇ ਨੇ। ਸੋ canada ਕਲੋਜ਼, ਆਸਟ੍ਰੇਲੀਆ ਤੇ ਅਮਰੀਕਾ ਸ਼ੁਰੂ। ਇਹ ਸੀ ਸਾਡਾ ਅਮਰੀਕਾ ਦਾ ਇੱਕ ਛੋਟੀ ਜਿਹੀ ਇਨਫੋਰਮੇਸ਼ਨ, ਜਿਹੜੀ ਕਿ U S A the information site ਤੇ ਜਿਹੜੀ ਇਨਫੋਰਮੇਸ਼ਨ ਹੈ ਉਹ ਕਲੈਕਟ ਕਰਕੇ ਅਸੀਂ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ। ਔਰ ਤੁਸੀਂ ਜੇ ਯੂ ਐਸ ਏ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਸਕਦੇ ਹੋ। ਢਾਈ ਲੱਖ ਵੀਜ਼ਾ ਅਨਾਉਂਸ ਕਰਤਾ ਕਿ ਢਾਈ ਲੱਖ ਵੀਜ਼ਾ ਅਸੀਂ ਪੂਰੇ ਅ, ਦੁਨੀਆ ਦੇ ਵਿੱਚ ਅਸੀਂ ਦੇ
ਉਹ ਇਹ ਨੇ ਜਿਹੜੀਆਂ ਪੈਂਡਿੰਗ ਐਪਲੀਕੇਸ਼ਨਾਂ ਨੇ ਅੱਗੇ ਐਕਸਟੈਂਡ ਕੀਤੀਆਂ ਗਈਆਂ ਨੇ, ਉਹ ਅਲੱਗ।
ਪੈਂਡਿੰਗ ਐਪਲੀਕੇਸ਼ਨ।
ਮੈਂ ਜਿਹੜਾ ਤਿੰਨ ਸਾਢੇ ਤਿੰਨ ਲੱਖ ਦੀ ਗੱਲ ਕੀਤੀ ਹੈ, ਉਹ ਤਾਂ ਕੀਤੀ ਹੈ। ਸੋ ਕਹਿਣ ਦਾ ਭਾਵ ਜਿਹੜੀਆਂ ਪੈਂਡਿੰਗ ਪਈਆਂ ਨੇ ਢਾਈ ਲੱਖ, ਉਹਨਾਂ ਨੂੰ ਵਿਚਾਰਿਆ ਜਾਏਗਾ ਔਰ ਜਲਦੀ ਜਿਹੜੀਆਂ ਇੰਟਰਵਿਊਜ਼ ਆ ਉਹਨਾਂ ਨੂੰ ਸੱਦਿਆ ਜਾਏਗਾ।
ਹਾਂ, ਜੇ ਤੁਸੀਂ ਅਪਲਾਈ ਕੀਤਾ ਹੈ ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਸਮੇਂ ਵੀ ਖੁਸ਼ਖਬਰੀ ਆ ਸਕਦੀ ਹੈ। ਉਮੀਦ ਰੱਖਿਓ, ਕਿਉਂਕਿ ਉਮੀਦ ਤੇ ਦੁਨੀਆ ਕਾਇਮ। ਇਹ ਸੀ ਸਾਡਾ ਅਮਰੀਕਾ ਦਾ ਅਪਡੇਟ।